ਦੂਜੀ ਗੱਲ ਇਹ, ਆਪਾਂ ਦਿੱਲੀ ਜਾ ਕੇ ਬਹਿ ਜਾਂਦੇ ਆ, ਘੜੀ ਮੁੜੀ ਚੁੱਕਦੇ ਆ ਹੈਲੀਕਾਪਟਰ, ਚੱਲ ਵੀ ਦਿੱਲੀ ਘੁੰਮ ਕੇ ਚੱਲ ਜਾਣੇ। ਦਿੱਲੀ ਵਾਲੇ ਤਾਂ ਪਹਿਲਾਂ ਲੁੱਟ ਕੇ ਆਪਾਂ ਨੂੰ ਖਾ ਗਏ। ਹੁਣ ਤਾਂ ਮੌਕਾ ਨਾ ਇਹਨਾਂ ਨੂੰ ਸੰਭਾਲਣ ਦਾ, ਜਿਹੜੇ ਰੁੜਨ ਡਏ ਆ। ਆਪਾਂ ਪੰਜ ਦਰਿਆਵਾਂ ਦੇ ਆਨੇ, ਪੰਜਾਂ ਦਰਿਆਵਾਂ ਦਾ ਸਾਡਾ ਪਾਣੀ ਕਿੱਧਰ ਗਿਆ? ਆਪਾਂ ਨਹਿਰਾਂ ਦੇ ਆਨੇ, ਸਾਡਾ ਰਾਜਸਥਾਨ ਨੂੰ ਪਾਣੀ ਗਿਆ। ਜੋ ਰਾਜਸਥਾਨ ਵਾਲਾ ਪਾਣੀ ਆਪਾਂ ਮੁੱਲ ਵੀ ਵੇਚਦੇ ਨਾ, ਹੁਣ ਨੂੰ ਕਰੋੜਾਂ ਦਾ, ਅਰਬਾਂ ਦਾ ਪਾਣੀ ਹੋਣਾ ਸੀ। ਤੇ ਜਿਹੜਾ
ਪੈਸੇ ਨੂੰ, ਹਾਲਾਂਕਿ 20 ਰੁਪਏ ਲੀਟਰ ਬੋਤਲ ਵਿਕਦੀ, ਇੱਕ ਪੈਸਾ ਹੀ ਦੇ ਦੇਣ।
ਕਰਜ਼ਾ ਆਪਣਾ ਲਹਿ ਜਾਣਾ ਸੀ, ਜਿਵੇਂ ਤਹਿਰਾਨ, ਇਰਾਕ, ਇਰਾਨ, ਦੁਬਈ, ਇਹਨਾਂ ਜਿਵੇਂ ਤੇਲ ਵਿਕਦਾ ਨਾ, ਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚੋਂ ਪਾਣੀ ਜਾਣ ਡਿਆ ਸਿੱਧਾ ਰੁੜਦਾ, ਇਹ ਮੁੱਲ ਵਿਕਣਾ ਸੀ ਸਾਡਾ ਡਾਲਰਾਂ ਦੇ ਹਿਸਾਬ ਤੇ, ਪ੍ਰਤੀ ਡਾਲਰਾਂ ਦੇ ਹਿਸਾਬ ਤੇ। ਦੂਜੀ ਗੱਲ ਜਿਹੜਾ ਆਪਾਂ ਆਨੇ ਆ ਕਿ ਪਾਕਿਸਤਾਨ ਡੁੱਬ ਗਿਆ, ਪਾਕਿਸਤਾਨ ਗਿਆ ਚਲਾ ਪਾਣੀ ਮਿੰਟੋ ਮਿੰਟੀ। ਤੂੰ ਮੈਨੂੰ ਦੱਸ, ਜੇ ਪਾਕਿਸਤਾਨ ਗਿਆ ਚਲਾ, ਆਹ ਪੰਜਾਬ ਸਾਡਾ ਤੇ ਅਗਲਾ ਲਹਿੰਦਾ ਪੰਜਾਬ ਵੀ ਸਾਡਾ, ਉਥੇ ਕਰਤਾਰਪੁਰ ਸਾਡਾ, ਉਹ ਵੀ ਡੁੱਬਣ ਡਿਆ ਹੋਣਾ। ਜੇ ਆਪਾਂ ਗੁਰੂ ਦੇ ਸਿੱਖ ਹੈਂ, ਸੀਐਮ ਸਾਹਿਬ ਤੂੰ ਹੀ ਸਿੱਖ ਹੈਂ, ਜੇ ਅਸੀਂ ਸਿੱਖ ਨਾ, ਸਾਨੂੰ ਦਰਦ ਦਿਨ ਰਾਤ ਹੋ ਗਏ, 10 ਦਿਨ ਹੋ ਗਏ ਦਰਿਆ, ਤੁਸੀਂ ਵੀ ਨਹੀਂ ਜੁੱਤੀ ਪਾਈ ਜਿੱਦਣ ਦੇ ਭੱਜੇ ਫਿਰਦੇ ਜੀ। ਨਾ ਹੀ ਆਪਾਂ ਕਿਸੇ ਨੇ ਜੁੱਤੀ ਪਾਈ, ਸਾਰੇ ਭੱਜੇ ਫਿਰਦੇ ਆ, ਪਾਣੀਆਂ ਵਿੱਚ ਭੱਜੇ ਫਿਰਦੇ, ਦੁੱਖ ਤਕਲੀਫ ਦੂਰ ਕਰਨ ਡਿਆ ਸਾਰਿਆਂ ਦਾ। ਤੇ ਜਿਹੜਾ ਪਾਕਿਸਤਾਨ ਲਹਿੰਦਾ ਪੰਜਾਬ, ਉਹ ਵੀ ਸਾਡਾ ਵਾ। ਬਿਲਕੁਲ। ਉਹ ਵੀ ਸਾਡਾ ਹੱਕ ਹੈ।
ਖਾਲਸੇ ਦੀ ਧਰਤੀ।
ਖਾਲਸੇ ਦੀ ਧਰਤੀ।
ਗੁਰੂ ਨਾਨਕ ਪਾਤਸ਼ਾਹ ਜਨਮ ਭੂਮੀ ਹੈ।
ਭੂਮੀ ਹੈ। ਮੰਨ ਕੇ ਚੱਲ, ਜੇ ਤੂੰ ਸਰਦਾਰ ਹੈ, ਅਸੀਂ ਵੀ ਸਰਦਾਰ ਹੈ, ਤੂੰ ਵੀ ਸਰਦਾਰਾਂ ਘਰੇ ਜਨਮ ਲਿਆ ਹੈ, ਅਸੀਂ ਵੀ ਸਰਦਾਰਾਂ ਘਰੇ ਜਨਮ ਲਿਆ ਹੈ, ਤੇਰਾ ਨਹੀਂ ਫਰਜ਼ ਬਣਦਾ ਕਰਤਾਰਪੁਰ ਸਾਹਿਬ ਡੁੱਬਣ ਡਿਆ ਵਾ ਤੇ ਮੈਂ ਬਚਾਵਾਂ ਇਹਨੂੰ?